ਦੋਸਤੋ, ਇੱਕ ਗੱਲ ਆਪਣੇ ਮਨ ਵਿੱਚ ਪੱਕੀ ਤਰ੍ਹਾਂ ਲਿਖ ਲਓ, ਜੇ ਤੁਸੀਂ ਹਮੇਸ਼ਾ ਚੰਗੇ ਬਣੇ ਰਹੋਗੇ ਤਾਂ ਦੁਨੀਆ ਤੁਹਾਨੂੰ ਰੁਲਾ ਦੇਵੇਗੀ। ਹਾਂ, ਇਹ ਕੜਵਾ ਸੱਚ ਹੈ। ਤੁਸੀਂ ਸੋਚਦੇ ਹੋ ਕਿ ਚੰਗੇ ਬਣ ਕੇ, ਨਰਮ ਦਿਲ ਹੋ ਕੇ, ਸਭ ਦੀਆਂ ਸੁਣ ਕੇ ਤਾਂ ਹਰ ਕੋਈ ਤੁਹਾਨੂੰ ਇੱਜ਼ਤ ਦੇਵੇਗਾ, ਪਰ ਨਹੀਂ। ਅਸਲ ਵਿੱਚ ਇਹ ਚੰਗਿਆਈ ਹੀ ਤੁਹਾਡੀ ਸਭ ਤੋਂ ਵੱਡੀ ਕਮਜ਼ੋਰੀ ਬਣ ਜਾਂਦੀ ਹੈ। ਅੱਜ ਦਾ ਸੱਚ ਇਹ ਹੈ ਕਿ ਤੁਹਾਨੂੰ ਥੋੜਾ ਬੁਰਾ ਬਣਨਾ ਪਵੇਗਾ, ਉਹ ਬੁਰਾ ਬਣਨਾ ਜਿਸ ਬਾਰੇ ਲੋਕ ਸ਼ੁਰੂ ਵਿੱਚ ਸਮਝ ਨਹੀਂ ਪਾਉਂਦੇ, ਪਰ ਬਾਅਦ ਵਿੱਚ ਇੱਜ਼ਤ ਨਾਲ ਯਾਦ ਰੱਖਦੇ ਹਨ। ਧਿਆਨ ਰੱਖੋ, ਮੈਂ ਬੇਈਮਾਨੀ ਦੀ ਗੱਲ ਨਹੀਂ ਕਰ ਰਿਹਾ। ਮੇਰਾ ਮਤਲਬ ਹੈ ਆਪਣੀਆਂ ਹੱਦਾਂ ਤੈਅ ਕਰੋ, ਆਪਣੀ ਜਗ੍ਹਾ ਬਣਾਓ, ਆਪਣੀ ਇੱਜ਼ਤ ਆਪ ਕਰਵਾਓ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੋ ਸੱਚੀਆਂ ਕਹਾਣੀਆਂ ਦੱਸਾਂਗਾ ਕਿ ਵੱਡੇ ਲੋਕ ਇਹ ਸੱਚਾ ਬੁਰਾਪਣ ਜ਼ਿੰਦਗੀ ਵਿੱਚ ਕਿਵੇਂ ਵਰਤਦੇ ਨੇ। ਅਖੀਰ ਤੱਕ ਇਸ ਵੀਡੀਓ ਨੂੰ ਜ਼ਰੂਰ ਸੁਣੋ, ਤਾਂ ਹੀ ਇਸ ਬੁਰੇਪਣ ਦੀ ਸੱਚਾਈ ਨੂੰ ਸਮਝ ਸਕੋਗੇ। Punjabi Rooh ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਹੁਣ ਅੱਗੇ ਵੀਡੀਓ ਸ਼ੁਰੂ ਕਰਦੇ ਹਾਂ।
ਜਦੋਂ ਮੈਂ ਕਹਿੰਦਾ ਹਾਂ ਕਿ ਬੁਰੇ ਬਣੋ, ਇਸ ਦਾ ਮਤਲਬ ਕਦੇ ਵੀ ਕਿਸੇ ਨੂੰ ਨੁਕਸਾਨ ਪਹੁੰਚਾਉਣਾ ਨਹੀਂ। ਸਾਡਾ ਮਕਸਦ ਚੋਰਾਂ ਜਾਂ ਧੋਖੇਬਾਜ਼ਾਂ ਵਰਗਾ ਬਣਨਾ ਨਹੀਂ। ਸਾਡਾ ਮਕਸਦ ਹੈ ਆਪਣੀ ਉਹ ਕਮਜ਼ੋਰੀ ਚੰਗਿਆਈ ਨੂੰ ਛੱਡਣਾ ਜੋ ਸਾਨੂੰ ਅੱਗੇ ਵਧਣ ਨਹੀਂ ਦਿੰਦੀ। ਅਸੀਂ ਉਹ ਸੁਭਾਅ ਬਣਾਉਣਾ ਹੈ ਜੋ ਭਾਵੇਂ ਲੋਕਾਂ ਨੂੰ ਕਦੇ-ਕਦੇ ਕਠੋਰ ਲੱਗੇ, ਪਰ ਸਦਾ ਲਈ ਇੱਜ਼ਤ ਜ਼ਰੂਰ ਕਰਵਾਏ। ਇਹ ਬੁਰੇਪਣ ਦੇ ਤਿੰਨ ਨਿਯਮ ਹਨ। ਸਭ ਤੋਂ ਪਹਿਲਾ ਨਿਯਮ ਜੋ ਬਹੁਤ ਹੀ ਤਾਕਤਵਰ ਹੈ। ਨਿਯਮ ਨੰਬਰ ਇੱਕ, ਆਪਣੀਆਂ ਹੱਦਾਂ ਤੈਅ ਕਰੋ। ਨਾ ਕਹਿਣਾ ਸਿੱਖੋ। ਹਰ ਵੇਲੇ ਹਰ ਕਿਸੇ ਲਈ ਤਿਆਰ ਰਹਿਣ ਵਾਲਾ ਬੰਦਾ ਚੰਗਾ ਨਹੀਂ, ਇੱਕ ਦਿਨ ਮੂਰਖ ਬਣ ਜਾਂਦਾ ਹੈ। ਚੰਗਾ ਉਹ ਹੈ ਜੋ ਆਪਣਾ ਸਮਾਂ, ਆਪਣੀ ਐਨਰਜੀ ਅਤੇ ਆਪਣੀ ਦਿਸ਼ਾ ਕਿਸੇ ਦੇ ਹੱਥ ਵਿੱਚ ਨਹੀਂ ਦਿੰਦਾ। ਜੇ ਤੁਸੀਂ ਆਪਣੀ ਕਦਰ ਨਹੀਂ ਕਰੋਗੇ ਤਾਂ ਦੁਨੀਆ ਤੁਹਾਨੂੰ ਕਦੇ ਵੀ ਕਦਰ ਨਹੀਂ ਦੇਵੇਗੀ। ਨਿਯਮ ਨੰਬਰ ਦੋ, ਲੋਕਾਂ ਦੀ ਸਹਿਮਤੀ ਲੈਣੀ ਬੰਦ ਕਰੋ। ਯਾਦ ਰੱਖੋ, ਜਿਹੜਾ ਇਨਸਾਨ ਹਰ ਕੰਮ ਤੋਂ ਪਹਿਲਾਂ ਇਹ ਸੋਚਦਾ ਫਿਰੇ ਕਿ ਲੋਕ ਕੀ ਕਹਿਣਗੇ, ਉਹ ਕਦੇ ਵੀ ਮਹਾਨ ਨਹੀਂ ਬਣ ਸਕਦਾ। ਆਮ ਲੋਕਾਂ ਦੀ ਸੋਚ ਅਨੁਸਾਰ ਅਸਲੀ ਬੁਰਾ ਬੰਦਾ ਉਹ ਹੁੰਦਾ ਹੈ ਜੋ ਆਪਣੇ ਫੈਸਲੇ ਆਪ ਲੈਂਦਾ ਹੈ ਅਤੇ ਉਹਨਾਂ ਤੇ ਡਟ ਕੇ ਵੀ ਖੜਾ ਰਹਿੰਦਾ ਹੈ, ਚਾਹੇ ਦੁਨੀਆ ਨੂੰ ਪਸੰਦ ਆਵੇ ਜਾਂ ਨਾ ਆਵੇ। ਉਹ ਲੋਕਾਂ ਦੀਆਂ ਤਾਰੀਫਾਂ ਦਾ ਮੁਹਤਾਜ ਨਹੀਂ ਅਤੇ ਨਾ ਉਹਨਾਂ ਦੇ ਤਿੱਖੇ ਬੋਲਾਂ ਤੋਂ ਡਰਦਾ ਹੈ। ਉਹ ਸਿਰਫ ਇੱਕ ਗੱਲ ਜਾਣਦਾ ਹੈ, ਮੇਰੀ ਜ਼ਿੰਦਗੀ, ਮੇਰੇ ਫੈਸਲੇ। ਨਿਯਮ ਨੰਬਰ ਤਿੰਨ, ਮੁਕਾਬਲੇ ਵਿੱਚ ਸਖਤ ਬਣੋ।
ਜਦੋਂ ਗੱਲ ਤੁਹਾਡੇ ਸੁਪਨਿਆਂ ਦੀ ਹੋਵੇ, ਤੁਹਾਡੀ ਮਿਹਨਤ ਦੀ ਹੋਵੇ, ਤਾਂ ਦਿਲ ਨਹੀਂ, ਦਿਮਾਗ ਨਾਲ ਫੈਸਲਾ ਕਰੋ। ਜਿੱਥੇ ਮੁਕਾਬਲਾ ਜ਼ਰੂਰੀ ਹੈ, ਉੱਥੇ ਨਰਮੀ ਨਹੀਂ, ਤਿਆਰੀ ਚਾਹੀਦੀ ਹੈ। ਲੋਕ ਤੁਹਾਡੀ ਦਇਆ ਨਹੀਂ, ਤੁਹਾਡਾ ਨਤੀਜਾ ਦੇਖਦੇ ਹਨ। ਇਸ ਦੁਨੀਆ ਵਿੱਚ ਇੱਜ਼ਤ ਉਹਨਾਂ ਨੂੰ ਮਿਲਦੀ ਹੈ ਜੋ ਮੈਦਾਨ ਵਿੱਚ ਖੜ੍ਹ ਕੇ ਲੜਨਾ ਜਾਣਦੇ ਹਨ। ਇਹ ਤਿੰਨ ਨਿਯਮ, ਹੱਦਾਂ, ਫੈਸਲੇ ਤੇ ਸਖਤੀ, ਦੁਨੀਆ ਨੂੰ ਤੁਹਾਡੇ ਅੱਗੇ ਝੁਕਾਉਣਗੇ। ਹੁਣ ਆਓ ਸਮਝਦੇ ਹਾਂ ਅਸਲ ਗੱਲ, ਇਨਸਾਨ ਦਾ ਸੁਭਾਅ। ਇਹ ਇੱਕ ਕੌੜਾ ਸੱਚ ਹੈ ਕਿ ਅਸੀਂ ਹਮੇਸ਼ਾ ਉਸ ਦੀ ਇੱਜ਼ਤ ਕਰਦੇ ਹਾਂ ਜੋ ਸਾਨੂੰ ਆਸਾਨੀ ਨਾਲ ਨਹੀਂ ਮਿਲਦਾ ਅਤੇ ਜਿਸ ਦੀ ਮੌਜੂਦਗੀ ਵਿੱਚ ਸਾਨੂੰ ਥੋੜ੍ਹਾ ਡਰ, ਥੋੜ੍ਹੀ ਰੋਕ ਮਹਿਸੂਸ ਹੋਵੇ। ਜਦੋਂ ਤੁਸੀਂ ਹਰ ਵੇਲੇ ਹਰ ਕਿਸੇ ਲਈ ਹਾਜ਼ਰ ਰਹਿੰਦੇ ਹੋ, ਤੁਸੀਂ ਕਦੇ ਵੀ ਨਾ ਨਹੀਂ ਕਹਿੰਦੇ, ਤਾਂ ਲੋਕ ਤੁਹਾਨੂੰ ਹੌਲੀ-ਹੌਲੀ ਹਲਕੇ ਵਿੱਚ ਲੈਣਾ ਸ਼ੁਰੂ ਕਰ ਦਿੰਦੇ ਹਨ। ਉਹ ਤੁਹਾਡੀ ਮਿਹਨਤ ਦੀ ਕਦਰ ਨਹੀਂ ਕਰਦੇ, ਕਿਉਂਕਿ ਉਹ ਜਾਣਦੇ ਹਨ ਕਿ ਤੁਸੀਂ ਹਮੇਸ਼ਾ ਉਪਲਬਧ ਹੋ। ਸਾਈਕੋਲੋਜੀ ਕਹਿੰਦੀ ਹੈ, ਜਿੱਥੇ ਹੱਦਾਂ ਮਜ਼ਬੂਤ ਹੁੰਦੀਆਂ ਨੇ, ਉੱਥੇ ਤਾਕਤ ਵੀ ਬਣਦੀ ਹੈ ਤੇ ਸਵੈ ਇੱਜ਼ਤ ਵੀ ਕਾਇਮ ਰਹਿੰਦੀ ਹੈ। ਦੁਨੀਆ ਚੰਗੇ ਲੋਕਾਂ ਨਾਲ ਦੋਸਤੀ ਕਰਦੀ ਹੈ, ਪਰ ਉਹ ਸਿਰਫ ਪੱਕੇ ਇਰਾਦੇ ਵਾਲੇ ਲੋਕਾਂ ਦੀ ਪੂਜਾ ਕਰਦੀ ਹੈ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਬੰਦਾ ਆਪਣੀ ਗੱਲ ਤੇ ਡਟ ਕੇ ਖੜ੍ਹਾ ਰਹਿੰਦਾ ਹੈ। ਇਸ ਲਈ ਦੋਸਤੋ, ਜੇ ਤੁਸੀਂ ਸਫਲ ਹੋਣਾ ਚਾਹੁੰਦੇ ਹੋ ਤਾਂ ਚੰਗੇ ਬਣਨ ਦੀ ਕਮਜ਼ੋਰੀ ਅੱਜ ਹੀ ਛੱਡੋ। ਚੰਗਾ ਬਣੋ ਪਰ ਬੇਸਹਾਰਾ ਨਹੀਂ, ਨਰਮ ਬਣੋ ਪਰ ਟੁੱਟਣ ਵਾਲੇ ਨਹੀਂ, ਅਤੇ ਜਿੱਥੇ ਜ਼ਰੂਰਤ ਹੋਵੇ ਉੱਥੇ ਬੁਰਾ ਦਿਖਣ ਤੋਂ ਵੀ ਨਾ ਡਰੋ। ਆਓ ਇੱਕ ਅਜਿਹੇ ਇਨਸਾਨ ਦੀ ਕਹਾਣੀ ਸੁਣੀਏ ਜਿਸ ਨੇ ਸਾਬਤ ਕਰ ਦਿੱਤਾ ਕਿ ਸਖਤੀ ਵੀ ਕਦੇ-ਕਦੇ ਸਭ ਤੋਂ ਵੱਡੀ ਤਾਕਤ ਬਣ ਜਾਂਦੀ ਹੈ। ਇਹ ਕਹਾਣੀ ਹੈ ਸਟੀਵ ਜੌਬਸ ਦੀ। ਦੁਨੀਆ ਉਹਨਾਂ ਨੂੰ ਜਿੱਦੀ, ਗੁੱਸੇ ਵਾਲਾ ਤੇ ਮਾੜਾ ਬੌਸ ਕਹਿੰਦੀ ਹੈ, ਪਰ ਇਹੋ ਹੀ ਸਖਤੀ, ਇਹੋ ਹੀ ਅਡੋਲ ਸੁਭਾਅ ਨੇ ਐਪਲ ਨੂੰ ਦੁਨੀਆ ਦੀ ਸਭ ਤੋਂ ਵੱਧ ਕੀਮਤ ਵਾਲੀ ਕੰਪਨੀ ਬਣਾ ਦਿੱਤਾ। ਸਟੀਵ ਜੌਬਸ ਦਾ ਸਭ ਤੋਂ ਪਹਿਲਾ ਬੇਰਹਿਮ ਨਿਯਮ, ਨਾ ਦਾ ਮਤਲਬ ਸਿੱਧਾ ਨਾ। ਜਦੋਂ ਆਈਫੋਨ ਬਣ ਰਿਹਾ ਸੀ, ਇੰਜੀਨੀਅਰ ਕਹਿੰਦੇ, ਸਰ, ਬਹੁਤ ਸਾਰੇ ਬਟਨ ਹੋਣੇ ਚਾਹੀਦੇ ਨੇ। ਪਰ ਜੌਬਸ ਨੇ ਇੱਕ ਸੈਕਿੰਡ ਵੀ ਨਾ ਲਾਇਆ, ਸਿੱਧੀ, ਸਖਤ ਤੇ ਤਿੱਖੀ ਨਾ ਕੀਤੀ। ਉਹ ਕਹਿੰਦੇ ਸਨ, ਇਸ ਵਿੱਚ ਸਿਰਫ ਇੱਕ ਬਟਨ ਹੋਵੇਗਾ ਅਤੇ ਸਿਰਫ ਉਹ ਚੀਜ਼ ਰਹੇਗੀ ਜੋ ਸਭ ਤੋਂ ਵਧੀਆ ਹੋਵੇ। ਉਹਨਾਂ ਨੂੰ ਟੀਮ ਦੀਆਂ ਭਾਵਨਾਵਾਂ ਦੀ ਕੋਈ ਪਰਵਾਹ ਨਹੀਂ ਸੀ, ਕਿਉਂਕਿ ਉਹ ਜਾਣਦੇ ਸਨ ਜੇ ਤੁਸੀਂ ਸਭ ਨੂੰ ਖੁਸ਼ ਕਰੋਗੇ ਤਾਂ ਨਤੀਜਾ ਆਮ ਆਵੇਗਾ। ਪਰ ਉਹਨਾਂ ਦੀ ਨਜ਼ਰ ਸਿਰਫ ਇੱਕ ਗੱਲ ਤੇ ਸੀ, ਸ਼ਾਨਦਾਰ ਨਤੀਜਾ, ਬੇਮਿਸਾਲ ਕੁਆਲਿਟੀ।
ਦੂਜਾ ਸਬੂਤ, ਜਦੋਂ ਆਪਣੀ ਹੀ ਕੰਪਨੀ ਨੇ ਉਹਨਾਂ ਨੂੰ ਬਾਹਰ ਕੱਢ ਦਿੱਤਾ। ਕੋਈ ਕਮਜ਼ੋਰ ਬੰਦਾ ਹੁੰਦਾ ਤਾਂ ਟੁੱਟ ਜਾਂਦਾ, ਪਰ ਜੌਬਸ, ਉਹਨਾਂ ਨੇ ਦਿਖਾਇਆ ਕਿ ਸਖਤ ਸੁਭਾਅ ਕਿਵੇਂ ਜ਼ਿੰਦਗੀ ਮੋੜ ਦਿੰਦਾ ਹੈ। ਉਹ ਰੋਏ ਨਹੀਂ, ਕਿਸੇ ਤੋਂ ਮਿੰਨਤਾਂ ਨਹੀਂ ਕੀਤੀਆਂ, ਕਿਸੇ ਤੋਂ ਮਦਦ ਨਹੀਂ ਮੰਗੀ। ਉਹਨਾਂ ਨੇ ਆਪਣੀ ਲੜਾਈ ਖੁਦ ਲੜੀ, ਹੋਰ ਕੰਪਨੀਆਂ ਖੜ੍ਹੀਆਂ ਕੀਤੀਆਂ ਅਤੇ ਦੁਨੀਆ ਨੂੰ ਦਿਖਾ ਦਿੱਤਾ ਕਿ ਉਹ ਕਿੰਨੇ ਮਜ਼ਬੂਤ ਨੇ। ਥੋੜ੍ਹੇ ਸਮੇਂ ਬਾਅਦ ਐਪਲ ਡਿੱਗਣ ਲੱਗਾ। ਤਦ ਐਪਲ ਨੂੰ ਮਜਬੂਰੀ ਵਿੱਚ ਉਹਨਾਂ ਨੂੰ ਵਾਪਸ ਬੁਲਾਉਣਾ ਪਿਆ, ਕਿਉਂਕਿ ਐਪਲ ਨੂੰ ਸਮਝ ਆ ਗਈ ਸੀ ਇਸ ਦੁਨੀਆ ਨੂੰ ਝੁਕਾਉਣ ਦੀ ਤਾਕਤ ਸਿਰਫ ਸਟੀਵ ਜੌਬਸ ਕੋਲ ਹੈ। ਤਾਂ ਜੌਬਸ ਦਾ ਇਹ ਬੁਰਾਪਣ ਕੀ ਸੀ? ਚੋਰਪੁਣਾ, ਗੁੱਸਾ ਜਾਂ ਬੇਈਮਾਨੀ ਨਹੀਂ। ਇਹ ਬੁਰਾਪਣ ਸੀ ਕੁਆਲਿਟੀ ਨਾਲ ਜ਼ੀਰੋ ਕੰਪਰੋਮਾਈਜ਼। ਆਪਣਾ ਸਟੈਂਡ ਕਦੇ ਵੀ ਹੇਠਾਂ ਨਾ ਲੈ ਕੇ ਜਾਣਾ। ਲੋਕ ਕਿਵੇਂ ਮਹਿਸੂਸ ਕਰਦੇ ਨੇ, ਇਸ ਦੀ ਥਾਂ ਨਤੀਜਾ ਕਿਵੇਂ ਹੋਵੇਗਾ, ਇਸ ਦੀ ਸੋਚ ਹੋਣੀ ਚਾਹੀਦੀ ਹੈ। ਉਹ ਜਾਣਦੇ ਸਨ ਕਿ ਜੇ ਡਿਲੀਵਰੀ ਸਭ ਤੋਂ ਵਧੀਆ ਹੋਵੇਗੀ ਤਾਂ ਲੋਕ ਉਹਨਾਂ ਦੀ ਸਖਤੀ ਨੂੰ ਭੁੱਲ ਜਾਣਗੇ, ਪਰ ਉਹਨਾਂ ਦਾ ਕੰਮ ਸਦਾ ਲਈ ਯਾਦ ਰੱਖਣਗੇ। ਅੱਜ ਦੁਨੀਆ ਸਟੀਵ ਜੌਬਸ ਦੇ ਗੁੱਸੇ, ਉਹਨਾਂ ਦੀ ਸਖਤੀ ਤੇ ਉਹਨਾਂ ਦੇ ਤਿੱਖੇ ਫੈਸਲਿਆਂ ਨੂੰ ਭੁੱਲ ਚੁੱਕੀ ਹੈ, ਪਰ ਉਹਨਾਂ ਦੀ ਮਹਾਨਤਾ ਨੂੰ ਨਹੀਂ, ਕਿਉਂਕਿ ਜਦੋਂ ਤੁਸੀਂ ਆਪਣੇ ਕੰਮ ਤੇ ਪੱਕੇ ਅਤੇ ਨਿਰਪੱਖ ਹੁੰਦੇ ਹੋ, ਦੁਨੀਆ ਆਪ ਤੁਹਾਡੇ ਅੱਗੇ ਝੁਕਦੀ ਹੈ। ਹੁਣ ਆਓ ਸਮਝਦੇ ਹਾਂ ਸਿਰਫ ਚੰਗਾ ਬਣਨਾ ਹੀ ਕਿਉਂ ਖਤਰਨਾਕ ਹੈ। ਮਨੋਵਿਗਿਆਨ ਇਸ ਨੂੰ ਕਹਿੰਦਾ ਹੈ ਬਹੁਤ ਜ਼ਿਆਦਾ ਚੰਗਾ ਬਣਨ ਦੀ ਬਿਮਾਰੀ, ਯਾਨੀ ਉਹ ਬਿਮਾਰੀ ਜਿਸ ਵਿੱਚ ਇਨਸਾਨ ਹਮੇਸ਼ਾ ਦੂਜਿਆਂ ਨੂੰ ਖੁਸ਼ ਕਰਨ ਵਿੱਚ ਲੱਗ ਜਾਂਦਾ ਹੈ। ਇਹੋ ਜਿਹੇ ਲੋਕ ਕਦੇ ਨਾ ਨਹੀਂ ਕਹਿੰਦੇ, ਲੜਾਈ ਤੋਂ ਡਰਦੇ ਹਨ, ਹਰ ਕਿਸੇ ਤੋਂ ਹਮੇਸ਼ਾ ਹਾਂ ਦੀ ਉਮੀਦ ਰੱਖਦੇ ਹਨ ਤੇ ਹਰ ਵਾਰ ਆਪਣੇ ਆਪ ਨੂੰ ਪਿੱਛੇ ਧੱਕ ਦਿੰਦੇ ਹਨ, ਤੇ ਨਤੀਜਾ ਇਹ ਵੱਧ ਚੰਗਿਆਈ ਉਹਨਾਂ ਦੀ ਜ਼ਿੰਦਗੀ ਬਰਬਾਦ ਕਰ ਦਿੰਦੀ ਹੈ। ਕੰਮ ਦੇ ਸਮੇਂ ਕਿਸੇ ਦੋਸਤ ਦੀ ਮਦਦ ਕਰਦੇ ਨੇ, ਇਹ ਆਪਣੇ ਆਪ ਨਾਲ ਧੋਖਾ ਕਰ ਲੈਂਦੇ ਨੇ। ਸਹੀ ਤਨਖਾਹ ਨਹੀਂ ਮੰਗਦੇ ਕਿਉਂਕਿ ਮਾੜਾ ਨਹੀਂ ਲੱਗਣਾ ਚਾਹੁੰਦੇ, ਤੇ ਆਪਣੇ ਆਪ ਨੂੰ ਆਰਥਿਕ ਤੌਰ ਤੇ ਥਕਾ ਲੈਂਦੇ ਨੇ। ਵਿਗਿਆਨ ਕਹਿੰਦਾ ਹੈ ਜਿਹੜੇ ਲੋਕ ਆਪਣੇ ਹੱਕ ਲਈ ਖੜ੍ਹੇ ਨਹੀਂ ਹੁੰਦੇ, ਦੁਨੀਆ ਹਮੇਸ਼ਾ ਉਹਨਾਂ ਨੂੰ ਧੱਕ ਕੇ ਪਿੱਛੇ ਕਰ ਦਿੰਦੀ ਹੈ। ਸੋ ਜਦੋਂ ਅਸੀਂ ਕਹਿੰਦੇ ਹਾਂ ਥੋੜ੍ਹਾ ਬੁਰਾ ਬਣੋ, ਸਾਡਾ ਮਤਲਬ ਬੇਈਮਾਨੀ ਨਹੀਂ, ਸਾਡਾ ਮਤਲਬ ਹੈ ਦ੍ਰਿੜ ਇਰਾਦੇ ਵਾਲੇ ਬਣੋ, ਪੱਕੇ ਹੋਵੋ, ਆਪਣੇ ਹੱਕ ਲਈ ਖੜੋ। ਤੁਹਾਨੂੰ ਇਹਨਾਂ ਤਿੰਨ ਤਰੀਕਿਆਂ ਦੇ ਵਿੱਚੋਂ ਹੀ ਸਹੀ ਰਸਤਾ ਚੁਣਨਾ ਪਵੇਗਾ। ਪੈਸਿਵ ਲੋਕ ਬਹੁਤ ਨਰਮ, ਬਹੁਤ ਉਪਲਬਧ।
ਨਾ ਕਹਿ ਨਹੀਂ ਸਕਦੇ ਤੇ ਲੋਕ ਹਮੇਸ਼ਾ ਉਹਨਾਂ ਦਾ ਫਾਇਦਾ ਚੁੱਕਦੇ ਹਨ। ਦੂਜੇ ਹਨ ਅਗਰੈਸਿਵ ਲੋਕ, ਹਮਲਾਵਰ, ਦੂਜਿਆਂ ਨੂੰ ਦੁਖੀ ਕਰਕੇ ਅੱਗੇ ਵਧਣ ਵਾਲੇ ਲੋਕ। ਇਹਨਾਂ ਤੋਂ ਡਰਦੇ ਜ਼ਰੂਰ ਹਨ, ਪਰ ਇੱਜ਼ਤ ਕਦੇ ਨਹੀਂ ਕਰਦੇ। ਤੀਸਰੇ ਹਨ ਅਸਰਟਿਵ ਲੋਕ, ਦ੍ਰਿੜ ਸੁਭਾਅ ਵਾਲੇ। ਆਪਣੇ ਹੱਕ ਲਈ ਖੜ੍ਹੇ ਵੀ ਹੁੰਦੇ ਹਨ ਤੇ ਦੂਜੇ ਦੀ ਇੱਜ਼ਤ ਵੀ ਰੱਖਦੇ ਹਨ। ਦੁਨੀਆ ਇਹਨਾਂ ਨੂੰ ਸਭ ਤੋਂ ਵੱਧ ਇੱਜ਼ਤ ਦਿੰਦੀ ਹੈ ਤੇ ਇਹਨਾਂ ਦੇ ਸਾਹਮਣੇ ਹੀ ਝੁਕਦੀ ਹੈ, ਤੇ ਇਹੋ ਦ੍ਰਿੜਤਾ ਹੀ ਸਾਡਾ ਬੁਰਾਪਣ ਹੈ। ਇਹੀ ਤਾਕਤ ਜੋ ਸਟੀਵ ਜੌਬਸ ਵਰਗੇ ਲੋਕਾਂ ਨੂੰ ਮਹਾਨ ਬਣਾਉਂਦੀ ਹੈ। ਸਟੀਵ ਜੌਬਸ ਹਮਲਾਵਰ ਨਹੀਂ ਸਨ, ਉਹ ਅਸਰਟਿਵ ਸਨ। ਉਹ ਜਾਣਦੇ ਸਨ ਕਿ ਵੱਡੇ ਟੀਚਿਆਂ ਲਈ ਕਈ ਵਾਰ ਛੋਟੀਆਂ-ਛੋਟੀਆਂ ਭਾਵਨਾਵਾਂ ਨੂੰ ਕੁਰਬਾਨ ਕਰਨਾ ਪੈਂਦਾ ਹੈ, ਤੇ ਜੇ ਤੁਸੀਂ ਇਸ ਤਾਕਤ ਨੂੰ ਨਹੀਂ ਅਪਣਾਉਂਦੇ ਤਾਂ ਇਹ ਦੁਨੀਆ ਤੁਹਾਨੂੰ ਮਿਟਾ ਦੇਵੇਗੀ, ਕਿਉਂਕਿ ਇਹ ਦੁਨੀਆ ਨੂੰ ਨਰਮ ਲੋਕ ਨਹੀਂ ਚਾਹੀਦੇ। ਇਸ ਨੂੰ ਲੋੜ ਹੈ ਉਹਨਾਂ ਲੋਕਾਂ ਦੀ ਜੋ ਸਖਤ ਫੈਸਲੇ ਲੈਣਾ ਜਾਣਦੇ ਹਨ। ਆਓ ਇੱਕ ਅਜਿਹੀ ਕਹਾਣੀ ਸੁਣੀਏ ਜੋ ਕਿਸੇ ਵੱਡੇ ਸ਼ਹਿਰ ਦੀ ਨਹੀਂ, ਸਾਡੀਆਂ ਆਪਣੀਆਂ ਗਲੀਆਂ, ਆਪਣੇ ਘਰਾਂ ਦੇ ਆਸ-ਪਾਸ ਹਰ ਰੋਜ਼ ਵਾਪਰਦੀ ਹੈ। ਇਹ ਕਹਾਣੀ ਹੈ ਅਮਨ ਨਾਮ ਦੇ ਇੱਕ ਇਨਸਾਨ ਦੀ, ਇੱਕ ਚੰਗੇ ਭੋਲੇ ਤੇ ਦ੍ਰਿੜ ਸਾਫ਼ ਬੰਦੇ ਦੀ। ਉਸ ਦਾ ਇੱਕ ਛੋਟਾ ਜਿਹਾ ਕਾਰੋਬਾਰ ਸੀ, ਪਰ ਉਸ ਦੀ ਚੰਗਿਆਈ ਹੀ ਉਸ ਦਾ ਸਭ ਤੋਂ ਵੱਡਾ ਦੁੱਖ ਬਣ ਗਈ। ਅਮਨ ਦੇ ਕਾਮੇ ਹਰ ਰੋਜ਼ ਲੇਟ ਆਉਂਦੇ, ਪਰ ਉਹ ਕਿਸੇ ਨੂੰ ਕੁਝ ਨਹੀਂ ਕਹਿੰਦਾ, ਕਿਉਂਕਿ ਉਸ ਨੂੰ ਡਰ ਹੁੰਦਾ ਸੀ ਕਿ ਕਿਤੇ ਇਹ ਲੋਕ ਮੈਨੂੰ ਮਾੜਾ ਨਾ ਕਹਿਣ। ਗਾਹਕ ਵੀ ਉਸ ਨੂੰ ਮਿੱਠੀਆਂ ਗੱਲਾਂ ਕਰਕੇ ਬਹੁਤ ਘੱਟ ਪੈਸਿਆਂ ਵਿੱਚ ਕੰਮ ਕਰਵਾ ਲੈਂਦੇ ਸੀ, ਪਰ ਇਹ ਨਾ ਨਹੀਂ ਸੀ ਕਰਦਾ। ਇਸ ਨੂੰ ਫਿਕਰ ਸੀ ਕਿ ਕਿਤੇ ਗਾਹਕ ਹੱਥੋਂ ਨਾ ਨਿਕਲ ਜਾਵੇ। ਨਤੀਜਾ, ਇਸ ਦਾ ਕੰਮ ਹਮੇਸ਼ਾ ਘਾਟੇ ਵਿੱਚ, ਤੇ ਹੌਲੀ-ਹੌਲੀ ਉਹ ਕਰਜ਼ੇ ਵਿੱਚ ਡੁੱਬਦਾ ਜਾ ਰਿਹਾ ਸੀ। ਪਰ ਇੱਕ ਦਿਨ ਅਮਨ ਨੇ ਕਿਹਾ, ਹੁਣ ਬਸ, ਹੁਣ ਹੋਰ ਨਹੀਂ। ਉਸ ਨੇ ਉਹ ਬੁਰਾਪਣ ਅਪਣਾਇਆ ਜਿਸ ਨੂੰ ਅਸੀਂ ਕਹਿੰਦੇ ਹਾਂ ਪੱਕਾ ਇਰਾਦਾ। ਸਭ ਤੋਂ ਪਹਿਲਾਂ ਉਹ ਕਾਮਾ ਜਿਸ ਦੀ ਲਾਪਰਵਾਹੀ ਕਾਰਨ ਕੰਮ ਡੁੱਬ ਰਿਹਾ ਸੀ, ਉਸ ਨੂੰ ਸਾਫ਼-ਸਾਫ਼ ਬਾਹਰ ਕਰ ਦਿੱਤਾ। ਚਾਹੇ ਇਹ ਫੈਸਲਾ ਔਖਾ ਸੀ, ਪਰ ਕੰਮ ਬਚਾਉਣ ਲਈ ਜ਼ਰੂਰੀ ਸੀ। ਫਿਰ ਉਸਨੇ ਆਪਣੇ ਸਭ ਤੋਂ ਵੱਡੇ ਗਾਹਕ ਨੂੰ ਸਿੱਧੀ ਗੱਲ ਦੱਸੀ, ਮੈਂ ਇੰਨੇ ਘੱਟ ਪੈਸਿਆਂ 'ਚ ਕੰਮ ਨਹੀਂ ਕਰ ਸਕਦਾ, ਤੁਸੀਂ ਮੇਰਾ ਫਾਇਦਾ ਲੈ ਰਹੇ ਹੋ। ਗਾਹਕ ਚਲਾ ਗਿਆ, ਪਰ ਉਸ ਨੂੰ ਆਪਣੇ ਅੰਦਰ ਅੱਜ ਇੱਕ ਸ਼ਾਂਤੀ ਮਿਲੀ, ਆਜ਼ਾਦੀ ਮਿਲੀ। ਹੁਣ ਉਹ ਸਿਰਫ ਉਹ ਕੰਮ ਕਰਦਾ ਜਿਸ ਵਿੱਚ ਉਸ ਨੂੰ ਸਹੀ ਮੁਨਾਫਾ ਮਿਲੇ। ਕੁਝ ਹਫ਼ਤਿਆਂ ਵਿੱਚ ਮਾਹੌਲ ਬਦਲ ਗਿਆ। ਬਾਕੀ ਕਾਮੇ ਸਮੇਂ 'ਤੇ ਆਉਣ ਲੱਗ ਪਏ, ਕਿਉਂਕਿ ਹੁਣ ਉਹਨਾਂ ਨੂੰ ਡਰ ਸੀ। ਨਵੇਂ ਗਾਹਕ ਉਸ ਨੂੰ ਵੱਧ ਪੈਸੇ ਦੇਣ ਲੱਗ ਪਏ, ਕਿਉਂਕਿ ਉਹ ਜਾਣਦੇ ਸਨ ਕਿ ਇਹ ਬੰਦਾ ਆਪਣੀ ਕਦਰ ਕਰਦਾ ਹੈ। ਇਸ ਤਰ੍ਹਾਂ ਅਮਨ ਦਾ ਕੰਮ ਘਾਟੇ ਤੋਂ ਮੁਨਾਫੇ ਵਿੱਚ ਆ ਗਿਆ।
ਇਸ ਦੀ ਇਹ ਸਖਤੀ ਗੁੱਸਾ ਨਹੀਂ ਸੀ, ਇਹ ਉਸ ਦੀ ਕੁਆਲਿਟੀ, ਇਮਾਨਦਾਰੀ ਅਤੇ ਆਪਣੇ ਆਪ ਦੀ ਇੱਜ਼ਤ ਦੀ ਨਿਸ਼ਾਨੀ ਸੀ। ਜਿਸ ਦਿਨ ਉਸ ਨੇ ਆਪਣੇ ਆਪ ਦੀ ਕਦਰ ਕੀਤੀ, ਉਸੇ ਦਿਨ ਦੁਨੀਆ ਨੇ ਵੀ ਉਸ ਦੀ ਕਦਰ ਕਰਨੀ ਸ਼ੁਰੂ ਕਰ ਦਿੱਤੀ। ਸੋ ਯਾਦ ਰੱਖੋ, ਜੇ ਤੁਸੀਂ ਆਪਣੇ ਲਈ ਸਖਤ ਨਹੀਂ ਬਣੋਗੇ ਤਾਂ ਦੁਨੀਆ ਤੁਹਾਡਾ ਫਾਇਦਾ ਚੁੱਕ ਕੇ ਤੁਹਾਨੂੰ ਖਤਮ ਕਰ ਦੇਵੇਗੀ। ਆਪਣੇ ਕੰਮ ਲਈ, ਆਪਣੇ ਪਰਿਵਾਰ ਲਈ, ਆਪਣੇ ਸਮੇਂ ਲਈ ਹੱਦਾਂ ਤੈਅ ਕਰੋ। ਤੁਸੀਂ ਕਹਾਣੀਆਂ ਸੁਣ ਲਈਆਂ, ਸੱਚਾਈ ਸਮਝ ਲਈ। ਹੁਣ ਸਵਾਲ ਹੈ ਕਿ ਤੁਸੀਂ ਅੱਜ ਕੀ ਕਰੋਗੇ? ਇਹ ਰਹੇ ਸਿੱਧੇ ਤਿੰਨ ਕਦਮ ਜੋ ਤੁਹਾਨੂੰ ਕਮਜ਼ੋਰ ਬਣਨ ਤੋਂ ਬਚਾਉਣਗੇ ਅਤੇ ਤੁਹਾਡੀ ਸ਼ਖਸੀਅਤ ਨੂੰ ਤਾਕਤਵਰ ਬਣਾ ਦੇਣਗੇ। ਨੰਬਰ ਇੱਕ, ਨਾ ਬੋਲਣਾ ਸਿੱਖੋ। ਸਭ ਤੋਂ ਪਹਿਲਾਂ ਨਾ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਲਓ। ਨਾ ਸਿਰਫ ਇੱਕ ਸ਼ਬਦ ਨਹੀਂ, ਇਹ ਤੁਹਾਡੀ ਹੱਦ, ਤੁਹਾਡੀ ਆਤਮ ਇੱਜ਼ਤ ਹੈ। ਜਦੋਂ ਵੀ ਕੋਈ ਤੁਹਾਨੂੰ ਉਹ ਕੰਮ ਕਰਨ ਲਈ ਦਬਾਅ ਪਾਏ ਜੋ ਤੁਹਾਡੇ ਟੀਚਿਆਂ ਦੇ ਖਿਲਾਫ ਜਾਂ ਤੁਹਾਡੇ ਸਮੇਂ ਨੂੰ ਬਰਬਾਦ ਕਰਦਾ ਹੋਵੇ, ਫੌਰਨ ਪਿਆਰ ਨਾਲ ਪਰ ਪੱਕੇ ਤੌਰ 'ਤੇ ਕਹੋ, ਨਹੀਂ। ਅਗਲੀ ਵਾਰ ਜਦੋਂ ਕੋਈ ਤੁਹਾਡਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰੇ, ਆਪਣੇ ਆਪ ਤੋਂ ਸਿਰਫ ਇੱਕ ਸਵਾਲ ਪੁੱਛੋ, ਕੀ ਇਹ ਕੰਮ ਮੈਨੂੰ ਕਮਜ਼ੋਰ ਬਣਾ ਦੇਵੇਗਾ? ਜੇ ਜਵਾਬ ਹਾਂ ਹੈ, ਤਾਂ ਬਿਨਾਂ ਇੱਕ ਸੈਕਿੰਡ ਗਵਾਏ ਨਾ ਬੋਲ ਦਿਓ। ਜੋ ਨਾ ਨਹੀਂ ਕਹਿੰਦਾ, ਉਹ ਕਦੇ ਮਜ਼ਬੂਤ ਨਹੀਂ ਬਣਦਾ। ਨੰਬਰ ਦੋ, ਪੈਸੇ ਨੂੰ ਤਰਜੀਹ ਦਿਓ, ਭਾਵਨਾਵਾਂ ਨੂੰ ਨਹੀਂ। ਆਪਣੀ ਕੀਮਤ ਜਾਣੋ ਅਤੇ ਸਭ ਤੋਂ ਮਹੱਤਵਪੂਰਨ, ਉਸ 'ਤੇ ਖੜ੍ਹੇ ਰਹੋ। ਭਾਵੇਂ ਉਹ ਤੁਹਾਡੀ ਤਨਖਾਹ ਹੋਵੇ, ਕੰਮ ਦੀ ਫੀਸ ਹੋਵੇ ਜਾਂ ਤੁਹਾਡੇ ਸਮੇਂ ਦਾ ਮੁੱਲ। ਪਹਿਲਾਂ ਇਹ ਤੱਥ, ਫਿਰ ਭਾਵਨਾਵਾਂ। ਪੈਸੇ ਵਾਲੇ ਫੈਸਲੇ ਦਿਲ ਨਾਲ ਨਹੀਂ, ਦਿਮਾਗ ਨਾਲ ਹੋਣੇ ਚਾਹੀਦੇ ਨੇ। ਅਧਿਕਾਰਤ ਲੋਕ ਘੱਟ ਪੈਸੇ 'ਤੇ ਇਸ ਲਈ ਕੰਮ ਕਰ ਲੈਂਦੇ ਨੇ ਕਿਉਂਕਿ ਉਹ ਮਾੜੇ ਨਹੀਂ ਲੱਗਣਾ ਚਾਹੁੰਦੇ। ਪਰ ਇੱਕ ਗੱਲ ਯਾਦ ਰੱਖੋ, ਜੋ ਤੁਹਾਡੀ ਕਦਰ ਨਹੀਂ ਕਰਦਾ, ਉਹ ਪਹਿਲਾਂ ਵੀ ਤੁਹਾਡੇ ਨਾਲ ਸੱਚਾ ਨਹੀਂ ਹੈ। ਜੇ ਕੋਈ ਤੁਹਾਡੇ ਮੁੱਲ 'ਤੇ ਨਹੀਂ ਖੜ੍ਹਦਾ, ਤਾਂ ਉਸ ਨੂੰ ਜਾਣ ਦੇਵੋ। ਸਖਤੀ ਨਾਲ ਆਪਣੇ ਮੁੱਲ ਨੂੰ ਫਾਲੋ ਕਰਨਾ ਕਮਜ਼ੋਰੀ ਨਹੀਂ, ਇਹ ਤੁਹਾਡੀ ਮਜ਼ਬੂਤੀ ਹੈ। ਨੰਬਰ ਤਿੰਨ, ਆਪਣੇ ਸਖਤ ਫੈਸਲਿਆਂ 'ਤੇ ਕਦੇ ਅਫਸੋਸ ਨਾ ਕਰੋ। ਆਖਰੀ ਅਤੇ ਸਭ ਤੋਂ ਤਾਕਤਵਰ ਗੱਲ, ਜਦੋਂ ਤੁਸੀਂ ਕੋਈ ਮੁਕੰਮਲ, ਸਹੀ ਤੇ ਸਖਤ ਫੈਸਲਾ ਲੈਂਦੇ ਹੋ, ਉਸ ਲਈ ਕਦੇ ਮਾਫੀ ਨਾ ਮੰਗੋ। ਜੇ ਤੁਸੀਂ ਕਿਸੇ ਨੂੰ ਨੌਕਰੀ ਤੋਂ ਕੱਢਿਆ ਕਿਉਂਕਿ ਉਹ ਕੰਮ ਨਹੀਂ ਕਰ ਰਿਹਾ ਸੀ, ਇਹ ਤੁਹਾਡਾ ਗਲਤ ਨਹੀਂ, ਇਹ ਤੁਹਾਡੀ ਜ਼ਿੰਮੇਵਾਰੀ ਸੀ। ਜੇ ਤੁਸੀਂ ਕਿਸੇ ਦੋਸਤ ਨੂੰ ਮਨ੍ਹਾ ਕੀਤਾ ਕਿਉਂਕਿ ਤੁਸੀਂ ਪੜ੍ਹਨਾ ਸੀ, ਪੜ੍ਹਾਈ ਕਰਨੀ ਸੀ। ਇਹ ਸਵਾਰਥ ਨਹੀਂ, ਇਹ ਭਵਿੱਖ ਦੀ ਨੀਂਹ ਹੈ। ਦੁਨੀਆ ਨੂੰ ਕੁਝ ਪਲਾਂ ਲਈ ਨਾਰਾਜ਼ ਕਰਨਾ ਉਮਰ ਭਰ ਆਪਣੇ ਆਪ ਨੂੰ ਤੰਗ ਰੱਖਣ ਨਾਲੋਂ ਕਿਤੇ ਬਿਹਤਰ ਹੈ। ਤੁਹਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਤੁਸੀਂ ਖੁਦ ਹੋ। ਜਦੋਂ ਤੁਸੀਂ ਇਹ ਤਿੰਨ ਕੰਮ ਅੱਜ ਤੋਂ ਹੀ ਸ਼ੁਰੂ ਕਰੋਗੇ, ਤਾਂ ਤੁਸੀਂ ਦੇਖੋਗੇ ਕਿ ਦੁਨੀਆ ਹੌਲੀ-ਹੌਲੀ ਤੁਹਾਡੇ ਅੱਗੇ ਹੀ ਨਹੀਂ, ਤੁਹਾਡੀ ਇੱਜ਼ਤ ਵਿੱਚ ਝੁਕਣ ਲੱਗ ਪਵੇਗੀ। ਭੋਲੇਪਣ ਤੋਂ ਦ੍ਰਿੜ, ਨਰਮ ਤੋਂ ਮਜ਼ਬੂਤ ਅਤੇ ਕਮਜ਼ੋਰ ਤੋਂ ਪੱਕੇ ਇਰਾਦੇ ਵਾਲੇ ਬਣੋ, ਕਿਉਂਕਿ ਸੱਚ ਇਹ ਹੈ, ਇਹ ਦੁਨੀਆ ਕਮਜ਼ੋਰ ਚੰਗਿਆਈ ਦੀ ਕਦੇ ਇੱਜ਼ਤ ਨਹੀਂ ਕਰਦੀ। ਸਾਨੂੰ ਸਟੀਵ ਜੌਬਸ ਅਤੇ ਅਮਨ ਦੀ ਕਹਾਣੀ ਨੇ ਇੱਕੋ ਗੱਲ ਸਿਖਾਈ: ਕਮਜ਼ੋਰੀ ਦਾ ਤਾਲਾ ਸਿਰਫ ਇੱਕ ਚਾਬੀ ਨਾਲ ਖੁੱਲ੍ਹਦਾ ਹੈ, ਉਹ ਚਾਬੀ ਹੈ ਦ੍ਰਿੜਤਾ, ਆਪਣੇ ਇਰਾਦੇ 'ਤੇ ਮਜ਼ਬੂਤ ਰਹਿਣਾ। ਜੇ ਤੁਸੀਂ ਸਭ ਨੂੰ ਖੁਸ਼ ਰੱਖਦੇ ਹੋ, ਤਾਂ ਇੱਕ ਦਿਨ ਤੁਹਾਨੂੰ ਖੁਦ ਨੂੰ ਖੁਸ਼ ਰੱਖਣ ਲਈ ਕੋਈ ਨਹੀਂ ਬਚੇਗਾ। ਇੱਕ ਗੱਲ ਪੱਕੀ ਯਾਦ ਰੱਖੋ, ਬੁਰਾ ਬਣਨ ਦਾ ਮਤਲਬ ਧੋਖੇਬਾਜ਼ ਹੋਣਾ ਨਹੀਂ। ਬੁਰਾ ਬਣਨ ਦਾ ਮਤਲਬ ਹੈ ਆਪਣੀਆਂ ਹੱਦਾਂ ਤੈਅ ਕਰਨਾ, ਆਪਣੀ ਕੀਮਤ ਨਾ ਘਟਾਉਣਾ, ਆਪਣੇ ਫੈਸਲਿਆਂ 'ਤੇ ਮਜ਼ਬੂਤ ਰਹਿਣਾ। ਬਸ ਆਪਣੀ ਕਦਰ ਕਰੋ। ਜੇ ਤੁਸੀਂ ਆਪਣੀ ਜ਼ਿੰਦਗੀ ਨੂੰ ਤਬਾਹੀ ਤੋਂ ਬਚਾਉਣਾ ਚਾਹੁੰਦੇ ਹੋ, ਤਾਂ ਅੱਜ ਇਸੇ ਵੇਲੇ ਇੱਕ ਸਖਤ ਫੈਸਲਾ ਲਓ। ਆਪਣੇ ਆਪ ਨਾਲ ਵਾਅਦਾ ਕਰੋ, ਅੱਜ ਤੋਂ ਮੈਂ ਪੱਕੇ ਇਰਾਦੇ ਵਾਲਾ ਇਨਸਾਨ ਬਣਾਂਗਾ। ਨਰਮੀ ਨਹੀਂ, ਤਾਕਤ ਮੇਰੀ ਪਹਿਚਾਣ ਹੋਵੇਗੀ। ਅਤੇ ਹੁਣ ਸਮਾਂ ਆ ਗਿਆ ਹੈ ਇਸ ਗੱਲ ਨੂੰ ਆਪਣੇ ਜੀਵਨ ਵਿੱਚ ਅਮਲੀ ਤੌਰ 'ਤੇ ਲਿਆਉਣ ਦਾ। ਜੇ ਤੁਹਾਨੂੰ ਲੱਗਦਾ ਹੈ ਕਿ ਇਹ ਵੀਡੀਓ ਕਿਸੇ ਭੋਲੇ ਇਨਸਾਨ ਦੀ ਜ਼ਿੰਦਗੀ ਬਦਲ ਸਕਦੀ ਹੈ, ਤਾਂ ਉਸ ਨੂੰ ਸ਼ੇਅਰ ਜ਼ਰੂਰ ਕਰੋ। ਅਤੇ ਹਾਂ, ਅਜਿਹੀਆਂ ਹੋਰ ਤਾਕਤਵਰ, ਜ਼ੋਰਦਾਰ ਗੱਲਾਂ ਲਈ ਸਾਡੇ ਚੈਨਲ Punjabi Rooh ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤੇ ਯਾਦ ਰੱਖੋ, ਪੱਕੇ ਇਰਾਦੇ ਵਾਲੇ ਬਣੋ। ਸ਼ੁਕਰੀਆ।